Hello and welcome back to guys Krishna Anywhere. ਆਪਣਾ ਵਲੌਗ ਵੇਖ ਰਹੇ ਸਾਰੀਆਂ ਮਾਵਾਂ, ਭੈਣਾਂ, ਬਜ਼ੁਰਗਾਂ, ਦੋਸਤਾਂ, ਮਿੱਤਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ, ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਉਣ ਚੱਲੇ ਹਾਂ ਜੀ ਧੰਨ ਧੰਨ ਇੱਕ ਸੌ ਅੱਠ ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀਦਾਸ ਜੀ। ਉਹਨਾਂ ਦੇ ਅੱਜ ਗੁਰਦੁਆਰਾ ਸਾਹਿਬ ਤੇ ਬਹੁਤ ਹੀ ਭਾਰੀ ਮੇਲਾ ਲੱਗਣਾ ਹੈ ਜੀ। ਤੇ ਹਰ ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਉੱਥੇ ਮੇਲਾ ਹੁੰਦਾ ਹੈ ਤੇ ਛੇ ਮਹੀਨੇ ਬਾਅਦ ਜੋ ਵੱਡਾ ਮੇਲਾ ਉੱਥੇ ਆਯੋਜਿਤ ਹੁੰਦਾ ਹੈ। ਤੇ ਅੱਜ ਆਪਾਂ ਤੁਹਾਨੂੰ ਦਰਸ਼ਨ ਮੇਲੇ ਕਰਵਾਵਾਂਗੇ। ਉਸ ਜਗ੍ਹਾ ਦੀ ਮਾਨਤਾ ਹੈ ਜੀ ਕਿ ਉੱਥੇ ਸੱਚੇ ਦਿਲੋਂ ਅਰਦਾਸ ਬੇਨਤੀ ਕਰਨ ਨਾਲ, ਮੱਥਾ ਟੇਕਣ ਨਾਲ ਘਰੋਂ ਗਰੀਬੀ ਖਤਮ ਹੁੰਦੀ ਹੈ ਜੀ, ਕੰਮਾਂ ਕਾਰਾਂ 'ਚ ਵਾਧਾ ਹੁੰਦਾ ਹੈ ਤੇ ਵਧੀਆ ਘਰ ਮਕਾਨ ਬਣ ਜਾਂਦੇ ਨੇ, ਕੋਠੀਆਂ ਪੈ ਜਾਂਦੀਆਂ ਹਨ। ਤੇ ਜੋ ਵੀ ਸੱਚੇ ਦਿਲੋਂ ਅਰਦਾਸ ਬੇਨਤੀ ਕਰਦਾ ਉਸ ਜਗ੍ਹਾ ਜਾ ਕੇ। ਤੇ ਤੁਹਾਨੂੰ ਦਰਸ਼ਨ ਮੇਲਾ ਕਰਵਾਵਾਂਗੇ। ਤੇ ਪੰਜਾਬ ਦਾ ਤੁਸੀਂ ਕਹਿ ਸਕਦੇ ਹੋ ਕਿ ਸਭ ਤੋਂ ਵੱਡਾ ਮੇਲਾ ਕਹਿ ਸਕਦੇ ਹੋ, ਬਹੁਤ ਜ਼ਿਆਦਾ ਰਸ਼ ਹੁੰਦਾ ਉੱਥੇ। ਤੇ ਅੱਜ ਤੁਹਾਨੂੰ ਦਰਸ਼ਨ ਮੇਲੇ ਕਰਵਾਉਂਦੇ ਹਾਂ ਜੀ, ਗੁਰਦੁਆਰਾ ਸਾਹਿਬ ਦਿਖਾਵਾਂਗੇ ਸਾਰਾ। ਤੇ ਬਣੇ ਰਹੋ ਵਲੌਗ ਦੇ ਨਾਲ। ਜੇ ਵਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਹੁਣ ਵਲੌਗ ਨੂੰ ਕੰਟੀਨਿਊ ਕਰਦੇ ਹਾਂ ਆਪਾਂ, ਬਣੇ ਰਹੋ ਵਲੌਗ ਦੇ ਨਾਲ। ਲਓ ਜੀ, ਆਪਾਂ ਇਸ ਟਾਈਮ ਖੜੇ ਹਾਂ ਗੁਰਦੁਆਰਾ ਸਾਹਿਬ ਦੀ ਪਾਰਕਿੰਗ ਦੇ ਵਿੱਚ ਤੇ ਰਸ਼ ਤੁਸੀਂ ਵੇਖ ਹੀ ਸਕਦੇ ਹੋ, ਮੋਟਰਸਾਈਕਲ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਰਸ਼ ਆ। ਤੇ ਸਾਹਮਣੇ ਮੇਲੇ ਦੀਆਂ ਰੌਣਕਾਂ। ਤੇ ਚੱਲਦੇ ਹਾਂ ਹੁਣ ਅੰਦਰ ਵਾਲੇ ਨੂੰ ਦਰਸ਼ਨ ਮੇਲੇ ਕਰਾਉਂਦੇ ਆ, ਤੁਹਾਨੂੰ ਸਾਰਾ ਦਿਖਾਉਂਦੇ ਹਾਂ ਮਾਹੌਲ ਚਾਲ ਗੁਰਦੁਆਰਾ ਸਾਹਿਬ ਦਾ। ਬਣੇ ਰਹੋ ਵਲੌਗ ਦੇ ਨਾਲ। ਤੇ ਹਰ ਦੇਸੀ ਮਹੀਨੇ ਦੀ ਵੀਹ ਤਰੀਕ ਨੂੰ ਭਾਰੀ ਮੇਲਾ ਲੱਗਦਾ ਇੱਥੇ। ਤੇ ਅੱਜ ਵੱਡਾ ਮੇਲਾ ਇੱਥੇ ਜੀ, ਜੋ ਕਿ ਛੇ ਮਹੀਨਿਆਂ ਬਾਅਦ ਹੁੰਦਾ ਹੈ। ਤੇ ਰਸ਼ ਤੁਸੀਂ ਦੇਖ ਸਕਦੇ ਹੋ। ਧੰਨ ਧੰਨ ਸੰਤ ਬਾਬਾ ਤੁਲਸੀਦਾਸ ਜੀ ਇੱਕ ਸੌ ਅੱਠ ਬ੍ਰਹਮ ਗਿਆਨੀ। ਤੇ ਹੁਣ ਚੱਲਦੇ ਹਾਂ ਅੱਗੇ ਵਾਲਿਆਂ ਨੂੰ ਦਰਸ਼ਨ ਮੇਲੇ ਕਰਾਉਂਦੇ ਹਾਂ ਤੁਹਾਨੂੰ ਅੱਗੇ ਚੱਲ ਕੇ। ਤੇ ਭੀੜ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਇੱਥੇ। ਤੇ ਸਾਹਮਣੇ ਬਣਿਆ ਹੋਇਆ ਜੋੜਾ ਘਰ ਜੀ, ਇੱਥੇ ਜੋੜੇ ਜਮ੍ਹਾਂ ਕਰਵਾਉਂਦੇ ਆ, ਜੋੜੇ ਜਮ੍ਹਾਂ ਕਰਵਾ ਕੇ ਤੇ ਫਿਰ ਵੱਧਦੇ ਅੱਗੇ ਵੱਲ ਨੂੰ।
ਮੂੰਹ ਤਾਂ ਕਰਕੇ ਹਾਈ ਹਾਈ ਗਾਇਸ ਕਹਿ, ਬੋਲ, ਹੱਥ ਮਾਰ ਕੇ, ਹੱਥ ਮਾਰ ਕੇ ਕਹਿ ਹਾਈ ਗਾਇਸ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਲ
ਕਿ ਸਤਿ ਸ਼੍ਰੀ ਅਕਾਲ, ਮੈਂ ਕਬੀਰ ਬਾਬਾ।
ਤੇ ਇੱਧਰ ਵੱਡਾ ਭਤੀਜਾ ਹੁਨਰ ਤੇ ਵੀਰਾ ਤੇ ਨਾਲ ਮਿੱਤਰ ਸਿੰਮਾ ਇਹ ਖੜੇ ਆ। ਤੇ ਇੱਥੇ ਆਪਣੇ ਪਿਆਰੇ ਮਿੱਤਰ ਜੋਗਾ ਸਿੰਘ ਜੀ ਨੇ ਬਾਂਸ ਦੇ ਟੂਥਬ੍ਰਸ਼ ਵੇਚਦੇ ਨੇ, ਇੱਥੇ ਸੇਲ ਕਰਦੇ ਨੇ। ਤੇ ਇਹਨਾਂ ਦਾ ਕੰਟੈਕਟ ਤੁਹਾਨੂੰ ਦੇ ਦਾਂਗੇ, ਤੁਸੀਂ ਇਹਨਾਂ ਤੋਂ ਆਹ ਬਾਂਸ ਦੇ ਟੂਥਬ੍ਰਸ਼ ਵਗੈਰਾ ਖਰੀਦ ਸਕਦੇ ਹੋ, ਖਰੀਦਣੇ ਹੋਣ ਤਾਂ ਬਹੁਤ ਫਾਇਦੇ ਨੇ ਇਹਦੇ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਵੱਲ ਨੂੰ ਜੀ, ਜੋੜੇ ਜਮ੍ਹਾਂ ਕਰਵਾਤੇ ਆ, ਫੈਮਿਲੀ ਨੂੰ ਮਿਲ ਲਿਆ, ਉਹ ਵੀ ਆਏ ਹੋਏ ਸੀ ਦਰਸ਼ਨ ਮੇਲੇ ਕਰਨ। ਤੇ ਹੁਣ ਆਪਾਂ ਅੱਗੇ ਚੱਲ ਕੇ ਤੇ ਮੱਥਾ ਟੇਕਣ ਚੱਲਦੇ ਆ। ਤੇ ਸਾਹਮਣੇ ਤੁਸੀਂ ਦਰਸ਼ਨ ਕਰ ਸਕਦੇ ਹੋ ਸਰੋਵਰ ਸਾਹਿਬ ਦੇ ਜੀ। ਤੇ ਵਾਹਿਗੁਰੂ ਮਿਹਰ ਕਰੇ। ਬਹੁਤ ਜ਼ਿਆਦਾ ਰਸ਼ ਆ ਸੰਗਤਾਂ ਦਾ, ਦੂਰੋਂ ਦੂਰੋਂ ਸੰਗਤਾਂ ਆਈਆਂ ਅੱਜ ਦਰਸ਼ਨ ਮੇਲੇ ਕਰਨ ਬਾਬਾ ਜੀ ਦੀ ਜਗ੍ਹਾ ਤੇ। ਤੇ ਰੌਣਕ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਜਾਇਆ ਗਿਆ ਹੈ ਗੁਰਦੁਆਰਾ ਸਾਹਿਬ।
ਨਰਮੀ ਗਰੀਬੀ ਆਮਦਾ, ਘਰ ਦੇ ਹਰ ਕਸਰਤ ਬੀਬੀ ਆਮਦਾ, ਇਹ ਹਰ ਮਰਜ਼ ਦਾ ਇਹ ਭਟਕਦਾ।
ਤੇ ਸੰਤ ਬਾਬਾ ਤੁਲਸੀਦਾਸ ਜੀ ਦੇ ਮੇਲੇ ਤੇ ਅੱਜ ਭਾਰੀ ਰੌਣਕਾਂ ਲੱਗੀਆਂ ਹੋਈਆਂ ਜੀ।
ਵਾਕਿਆ ਸੰਤ ਉਹ ਹੈ ਜਿਸ ਨੂੰ ਇਹ ਅਨੁਭਵ ਹੋ ਜਾਂਦਾ ਹੈ ਕਿ ਸਰੀਰ ਅੱਜ ਵੀ ਮਿੱਟੀ ਤੇ ਕੱਲ੍ਹ ਵੀ ਮਿੱਟੀ, ਇਹ ਸਰੀਰ ਦਾ ਕੋਈ ਭਰੋਸਾ ਨਹੀਂ।
ਤੇ ਬਾਬਾ ਤੁਲਸੀਦਾਸ ਜੀ ਨੇ ਇੱਥੇ ਕੱਖਾਂ ਦੀ ਕੁੱਲੀ ਵਿੱਚ ਰਹਿ ਕੇ ਕਈ ਸਾਲ ਤਪੱਸਿਆ ਕੀਤੀ ਸੀ ਤੇ ਸੰਗਤਾਂ ਨੂੰ ਬਾਣੀ ਨਾਲ ਜੋੜਿਆ ਸੀਗਾ ਜੀ, ਸਿੱਧੇ ਰਾਹੀਂ ਪਾਇਆ ਸੀਗਾ। ਤੇ ਉਹਨਾਂ ਦੀ ਯਾਦ ਦੇ ਵਿੱਚ ਅੱਜ ਵੀ ਇੱਥੇ ਬਹੁਤ ਜ਼ਿਆਦਾ ਭਾਰੀ ਇਕੱਠ ਹੁੰਦਾ ਹੈ, ਭਾਰੀ ਮੇਲਾ ਜੋ ਮਨਾਇਆ ਜਾਂਦਾ ਹੈ ਜੀ।
ਜਿੱਥੇ ਬੈਠ ਜਾਏ ਉੱਥੇ ਕੁਕਰਮਾਂ ਦੀ ਬਦਬੂ ਨਹੀਂ ਰਹਿੰਦੀ।
ਤੇ ਆ ਬਾਬਾ ਜੀ ਦਾ ਇਤਿਹਾਸ ਲਿਖਿਆ ਹੋਇਆ ਸਾਰਾ, ਤੁਸੀਂ ਪੜ੍ਹ ਸਕਦੇ ਹੋ ਸਕਰੀਨ ਨੂੰ ਰੋਕ ਕੇ ਜੀ।
ਸੰਤ ਬੈਠਾ ਹੋਵੇ ਜਿਸ ਨਗਰ ਵਿੱਚ, ਉਸੇ ਇਲਾਕੇ ਵਿੱਚ ਚੋਰੀਆਂ ਬੰਦ ਹੋ ਜਾਂਦੀਆਂ।
ਵਾਹਿਗੁਰੂ। ਤੇ ਅੰਦਰ ਚੱਲਦੇ ਹਾਂ ਹੁਣ ਆਪਾਂ, ਰਸ਼ ਤੁਸੀਂ ਦੇਖ ਸਕਦੇ ਹੋ, ਮੱਥਾ ਟੇਕਦੇ ਹਾਂ।
ਜਿਹੜਾ ਸੀ ਉਹ ਸੰਤ ਬਣ ਗਿਆ। ਹੁਣ ਸਾਧੂ ਦੀ ਵੀ ਇੰਨੀ ਪ੍ਰਸਿੱਧੀ ਹੋਈ ਕਿ ਲੱਖਾਂ ਲੋਕ ਉਸ ਨੂੰ ਜਾਣਦੇ ਸਨ। ਤੇ ਨਾ ਰਾਜਾ ਮੈਂ ਰਹਿ ਜਾ। ਉਹ ਦਸ ਸਾਲ ਦੇ ਜੋ ਇਕੱਠੇ ਖੇਡਦੇ ਸਨ, ਪੜ੍ਹੇ, ਭਾਵੇਂ ਕੋਈ ਵੇਦ ਪੜ੍ਹਿਆ, ਭਾਵੇਂ ਕੋਈ ਬਾਈਬਲ ਪੜ੍ਹਿਆ, ਪ੍ਰਮਾਣ ਗੁਰਬਾਣੀ ਮਿਹਰਬਾਨ, ਕਿਉਂਕਿ ਉਸ ਦਾ ਪ੍ਰਮਾਤਮਾ ਮਿਹਰਬਾਨ। ਉਸ ਕੋਲ ਭਾਵੇਂ ਸੱਜਣ ਆਵੇ ਭਾਵੇਂ ਦੁਸ਼ਮਣ ਆਵੇ। ਸੰਸਕ੍ਰਿਤੀ ਸ਼ਲੋਕਾਂ ਵਿੱਚ ਇੱਕ ਸ਼ਲੋਕ ਹੈ, ਸਜਣਸ਼ੀਲ ਸੰਤੰ ਸਮ ਮਿੱਤਰ ਸੁਦੁਰਜਨ। ਮਿੱਤਰ ਸਮੁੰਦਰ ਚੋਂ ਕੱਢਿਆ, ਪੱਥਰ ਨਾਲ ਉਹਦਾ ਮੂੰਹ ਤੋੜ ਦਿੱਤਾ, ਉਹਦੇ ਵਿੱਚੋਂ ਮੋਤੀ ਨਿਕਲਿਆ। ਤਾਂ ਮੋਤੀ ਪਹਿਨ ਲੈਣੇ ਤੇ ਸੌਖੇ ਨੇ, ਕਹਿੰਦੇ ਨੇ ਮੋਤੀਆਂ ਦੀ ਮਾਲਾ, ਪਰ ਮਾਲਾ ਪਤਾ ਕਿਵੇਂ ਬਣੀ ਹੈ? ਜਿੰਨੇ ਮਣਕੇ ਨੇ ਨਾ ਤੇ ਮੋਤੀਆਂ ਦੇ, ਉਨੀ ਸਿੱਪੀਆਂ ਦੀ ਜਾਨ ਲਈ ਹੈ। ਸਿੱਪੀ ਮਰਦਿਆਂ ਵੀ ਤੇ ਮੈਂ ਤਾਂ ਖੁਸ਼ੀ ਰਵਾਂਗਾ।
ਤੇ ਬਿਲਕੁਲ ਸਾਹਮਣੇ ਤੁਸੀਂ ਦੇਖ ਸਕਦੇ ਹੋ ਜੀ ਲੰਗਰ ਹਾਲ, ਗੁਰੂ ਕਾ ਲੰਗਰ, ਤੇ ਸੰਗਤਾਂ ਭਾਰੀ ਗਿਣਤੀ 'ਚ ਪਹੁੰਚੀਆਂ ਅੱਜ ਇੱਥੇ ਤੇ ਲੰਗਰ ਪ੍ਰਸ਼ਾਦਾ ਛਕਾਇਆ ਜਾ ਰਿਹਾ ਜੀ ਇੱਥੇ।
ਸਤਿਗੁਰੂ ਨੇ ਕਿਹਾ, ਬਾਲਿਆ ਤੂੰ ਦੱਸ। ਬਾਲੇ ਨੇ ਸੋਚਿਆ ਖਜ਼ਾਨਾ ਲੁੱਟਣ ਲੱਗੇਗਾ।
ਤੇ ਇੱਧਰ ਸੰਗਤਾਂ ਸੇਵਾ ਕਰਨ ਲਈ ਲੱਗੀਆਂ ਹੋਈਆਂ ਨੇ, ਬਰਤਨਾਂ ਦੀ ਸੇਵਾ, ਤੇ ਇੱਧਰ ਫਰਸ਼ ਧੋਤੀ ਜਾ ਰਹੀ ਹੈ ਜੀ।
ਕਹਿਣ ਲੱਗਾ, ਮਹਾਰਾਜ ਮੈਂ ਇੱਕ ਕਦਮ ਪੁੱਟ ਸਕਦਾ, ਦੂਸਰੇ ਦਾ ਭਰੋਸਾ।
ਸੰਗਤਾਂ ਦੂਰੋਂ ਦੂਰੋਂ ਆਉਂਦੀਆਂ। ਤੇ ਜੇ ਆਪਾਂ ਗੱਲ ਕਰੀਏ ਜੀ ਬਾਬਾ ਜੀ ਦੀ ਜਗ੍ਹਾ ਦਾ ਜੋ ਲੋਕੇਸ਼ਨ ਆ ਜੀ, ਉਹ ਉਹ ਮੋਗਾ ਤੋਂ ਲਗਭਗ ਸੋਲਾਂ ਸਤਾਰਾਂ ਕਿਲੋਮੀਟਰ ਦੀ ਦੂਰੀ 'ਤੇ ਅੰਮ੍ਰਿਤਸਰ ਰੋਡ 'ਤੇ ਪਿੰਡ ਦੌਲੇ ਵਾਲਾ ਮਾਜਰਾ ਵਿਖੇ ਮੌਜੂਦ ਹੈ ਗੁਰਦੁਆਰਾ ਸੰਤ ਬਾਬਾ ਤੁਲਸੀਦਾਸ ਜੀ। ਜ਼ਰੂਰ ਪਹੁੰਚੋ ਤੇ ਦਰਸ਼ਨ ਮੇਲੇ ਕਰੋ। ਤੇ ਬਾਬਾ ਜੀ ਦੀ ਕਿਰਪਾ ਨਾਲ ਇੱਥੇ ਜੋ ਵੀ ਸੰਗਤਾਂ ਆਉਂਦੀਆਂ ਨੇ, ਦਰਸ਼ਨ ਮੇਲੇ ਕਰਦੀਆਂ ਨੇ, ਸੱਚੇ ਦਿਲੋਂ ਅਰਦਾਸ ਬੇਨਤੀ ਕਰਦੀਆਂ ਨੇ, ਉਹਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਘਰਾਂ ਤੋਂ ਕੋਠੀਆਂ ਬਣ ਜਾਂਦੀਆਂ ਨੇ ਸੋਹਣੀਆਂ ਤੇ ਘਰਾਂ ਵਿੱਚ ਕੋਈ ਤੰਗੀ ਨਹੀਂ ਰਹਿੰਦੀ।
ਸਿੰਮੇ ਨੇ ਲਈਆਂ ਦੋ ਗਲੇਲਾਂ।
ਸੰਗਤਾਂ ਦੂਰੋਂ ਦੂਰੋਂ ਆਉਂਦੀਆਂ।
ਇਹ ਉਹੀ ਆ ਨਾ ਜਿਹੜੀਆਂ ਲਾਈਟਾਂ ਜਿਹੀਆਂ ਕੱਢਦੀਆਂ ਤਾਂ ਨੂੰ ਜਾ ਕੇ। ਸਹੀ ਆ। ਫੜ।
ਤੇ ਰਸ਼ ਤੁਸੀਂ ਦੇਖ ਸਕਦੇ ਹੋ। ਇਸ ਟਾਈਮ ਆਪਾਂ ਹੈਗੇ ਆ ਜੀ ਇੱਧਰ ਦੁਕਾਨਾਂ ਵਾਲੀ ਸਾਈਡ, ਜਿੱਧਰ ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਮੇਲੇ ਤੇ। ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ ਸਜਿਆ ਹੋਇਆ ਹੈ ਜੀ, ਬਹੁਤ ਜ਼ਿਆਦੀਆਂ ਦੁਕਾਨਾਂ, ਸ਼ੋਪਸ ਵਗੈਰਾ ਲੱਗੀਆਂ ਹੋਈਆਂ ਇੱਥੇ ਤੇ ਸੰਗਤਾਂ ਪੂਰੀ ਖਰੀਦਦਾਰੀ ਕਰ ਰਹੀਆਂ ਨੇ। ਧੁੱਪ ਚੰਗੀ ਲੱਗੀ ਹੈ ਅੱਜ, ਠੰਡ ਬਹੁਤ ਸੀ ਸੁਬਾਹ ਸੁਬਾਹ। ਤੇ ਆਪਾਂ ਵੀ ਇੱਧਰ ਗੇੜਾ ਸ਼ੇੜਾ ਦੇ ਰਹੇ ਹਾਂ ਜੀ ਮਾਰਕੀਟ ਵੱਲ। ਤੇ ਮੱਥਾ ਆਪਾਂ ਟੇਕ ਲਿਆ ਸੀਗਾ ਜੀ। ਤੇ ਦੇਖ ਸਕਦੇ ਹੋ ਉੱਧਰ ਚੰਡੋਲਾਂ, ਪੰਘੂੜੇ ਵਗੈਰਾ ਸਾਰੇ ਲੱਗੇ ਹੋਏ ਨੇ। ਸੰਗਤਾਂ ਇੰਜੋਏ ਕਰ ਰਹੀਆਂ ਪੂਰਾ ਇੱਥੇ ਆ ਕੇ।
ਤੇ ਆਹ ਬਾਈ ਤੋਂ ਲੱਗੇ ਆਂ ਬੇਲਪੂੜੀ ਖਾਣ। ਬਾਈ ਦੀ ਆਵਾਜ਼ ਨੇ ਸਾਨੂੰ ਬੜਾ ਆਕਰਸ਼ਿਤ ਕੀਤਾ ਤੇ ਫਿਰ ਸਾਨੂੰ ਮੱਲੋ ਮੱਲੀ ਆਉਣਾ ਪਿਆ ਇੱਧਰ।
ਬੇਲਪੁੜੀ, ਬੇਲਪੁੜੀ, ਬੇਲਪੁੜੀ।
ਬਾਈ ਹੋਕਾ ਬੜਾ ਵਧੀਆ ਦਿੰਦਾ।
ਲਓ ਜੀ।
ਤੇ ਬਸ ਹੁਣ ਆਪਾਂ ਕਰਦੇ ਹਾਂ ਜੀ ਘਰ ਵੱਲ ਨੂੰ ਵਾਪਸੀ, ਤੇ ਉਮੀਦ ਕਰਦੇ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਵਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤੇ ਵਲੌਗ ਨੂੰ ਵੀ ਇੱਕ ਇੱਕ ਸ਼ੇਅਰ ਜ਼ਰੂਰ ਕਰ ਦਿਓ। ਤੇ ਉਮੀਦ ਕਰਦਾ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜਲਦੀ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਟਿਲ then bye bye, ਰੱਬ ਰਾਖਾ ਜੀ।
ਆਪ ਗਾਣਾ।